ਕਈ ਵਾਰ ਜ਼ਿੰਦਗੀ ਵਿੱਚ ਚਮਤਕਾਰ ਵੀ ਹੁੰਦੇ ਨੇ, ਪਰ ਇਹੋ ਜਿਹਾ ਚਮਤਕਾਰ ਕਿਸੇ ਨੇ ਸੋਚਿਆ ਵੀ ਨਹੀਂ ਸੀ। Rajveer ਪਿਛਲੇ 44 ਦਿਨਾਂ ਤੋਂ ਘਰ ਤੋਂ ਗਾਇਬ ਸੀ। ਨਾ ਫੋਨ, ਨਾ ਸੁਨੇਹਾ, ਨਾ ਕੋਈ ਪਤਾ। ਸਮਾਂ ਲੰਘਦਾ ਗਿਆ, ਪਰ Rajveer ਦੀ ਕੋਈ ਖਬਰ ਨਹੀਂ ਆਈ। ਹੌਲੀ-ਹੌਲੀ ਘਰ ਦੇ ਲੋਕ ਇੱਕ ਦੂਜੇ ਨੂੰ ਵੇਖਣ ਲੱਗੇ, ਪਰ ਕਿਸੇ ਕੋਲ ਕੋਈ ਜਵਾਬ ਨਹੀਂ ਸੀ। ਮਾਂ ਅੱਖਾਂ ਵਿੱਚ ਹੰਝੂ ਲੈ ਕੇ ਕਹਿੰਦੀ, ਮੇਰਾ ਪੁੱਤ ਹੁਣ ਕਦੇ ਨਹੀਂ ਵਾਪਸ ਆਵੇਗਾ ਤੇ ਉਸ ਦਾ ਸੰਸਕਾਰ ਵੀ ਅਸੀਂ ਆਪਣੇ ਹੱਥੀਂ ਕੀਤਾ ਸੀ। Rajveer ਦੇ ਜਾਣ ਤੋਂ ਬਾਅਦ ਘਰ ਵਿੱਚ ਸਾਰੇ ਚੁੱਪ ਹੀ ਰਹਿੰਦੇ ਸੀ, ਦਿਲ ਵਿੱਚ ਡਰ ਰੱਖੀ ਬੈਠੇ ਸੀ ਅਤੇ ਥਾਲ ਵਿੱਚ ਇੱਕ ਵਾਰ ਫਿਰ Rajveer ਦੀ ਜਗ੍ਹਾ ਖਾਲੀ ਸੀ। ਪਰ ਅੱਜ ਬਿਨਾਂ ਦੱਸੇ, ਬਿਨਾਂ ਆਵਾਜ਼ ਕੀਤੇ ਦਰਵਾਜ਼ਾ ਹੌਲੀ ਜਿਹਾ ਖੁੱਲਿਆ, ਹਵਾ ਦਾ ਝੋਕਾ ਆਇਆ ਤੇ ਜਿਵੇਂ ਕਿਸੇ ਨੇ ਹੌਲੀ ਜਿਹਾ ਕਿਹਾ ਹੋਵੇ, ਮਾਂ ਮੈਂ ਆ ਗਿਆ। ਤੇ ਇਹ ਆਵਾਜ਼ Rajveer ਦੀ ਸੀ। ਹਾਂਜੀ Rajveer ਦੀ, ਹਾਂਜੀ Rajvir ਜਵੰਦਾ ਘਰ ਵਾਪਸ ਆ ਗਿਆ। ਤੇ ਹੁਣ ਜਦੋਂ ਲੋਕ ਉਸ ਨੂੰ ਵੇਖਦੇ ਆ, ਉਹਨਾਂ ਦੇ ਚਿਹਰਿਆਂ ਤੇ ਇੱਕ ਹੀ ਪ੍ਰਸ਼ਨ ਹੁੰਦਾ ਆ, ਇਹ ਜਿੰਦਾ ਕਿਵੇਂ? ਇਹ ਤਾਂ ਮਰ ਗਿਆ ਸੀ। ਤੇ ਜੋ ਫਿਰ ਅੱਗੇ ਹੋਇਆ ਉਹ ਸੁਣ ਕੇ ਤੁਸੀਂ ਸਾਰੇ ਇਮੋਸ਼ਨਲ ਹੋ ਜਾਓਗੇ। ਘਰ ਵਿੱਚ ਪਿਛਲੇ 44 ਦਿਨਾਂ ਤੋਂ ਇੱਕ ਅਜਿਹਾ ਸਰਨਾਟਾ ਸੀ ਜਿਵੇਂ ਘਰ ਖਾਮੋਸ਼ ਨਹੀਂ, ਰੁੱਸਿਆ ਹੋਇਆ ਸੀ। ਡਾਈਨਿੰਗ ਟੇਬਲ ਤੇ ਹਰ ਸ਼ਾਮ ਚਾਰ ਥਾਲਾਂ ਤਿਆਰ ਹੁੰਦੀਆਂ ਸਨ, ਪਰ ਇੱਕ ਥਾਲ ਹਮੇਸ਼ਾ ਖਾਲੀ ਰਹਿੰਦੀ ਹੁੰਦੀ ਸੀ। ਉਹ ਸੀ Rajveer ਦੀ ਸੀਟ। ਅਜੇ ਵੀ ਵੇਟ ਕਰ ਰਹੀ ਸੀ Rajveer ਦੀ ਸੀਟ ਉਸਦੇ ਮਾਲਕ ਦੀ, ਪਰ ਉਹ ਨਹੀਂ ਆਇਆ। ਰਾਤ ਨੂੰ ਮਾਂ ਹੌਲੇ-ਹੌਲੇ ਉਸਦੇ ਕਮਰੇ ਵਿੱਚ ਜਾਂਦੀ, ਉਸਦੀ ਤਸਵੀਰ ਸਿੱਧੀ ਕਰਦੀ ਅਤੇ ਇੱਕ ਦੀਵਾ ਬਾਲਦੀ। ਬਾਲਣ ਵੇਲੇ ਉਸਦੇ ਹੱਥ ਵੀ ਕੰਬਦੇ ਸਨ, ਕਿਉਂਕਿ ਉਹਨਾਂ ਹੱਥਾਂ ਵਿੱਚ ਇੱਕ ਉਮੀਦ ਵੀ ਸੀ ਤੇ ਡਰ ਵੀ। ਤੇ ਮਾਂ ਉਹਦੀ ਆਪਣੇ ਆਪ ਨੂੰ ਹੀ ਕਹਿੰਦੀ ਰਹਿੰਦੀ ਸੀ ਤੇ ਰੱਬ ਨਾਲ ਗੱਲਾਂ ਕਰਦੀ ਰਹਿੰਦੀ ਸੀ, Rajveer ਸਿਰਫ ਇੱਕ ਫੋਨ ਕਰਦੀਂ ਸੱਜਣਾ, ਬਸ ਦੱਸ ਦੇ ਤੂੰ ਠੀਕ ਆ ਨਾ, ਮੈਂ ਸਾਰੀ ਦੁਨੀਆ ਨਾਲ ਲੜ ਲਵਾਂਗੀ ਪੁੱਤ, ਪਰ ਬਸ ਤੂੰ ਆ ਜਾਈਂ। ਪਰ ਫੋਨ ਨਹੀਂ ਆਇਆ, ਨਾ ਹੀ Rajveer ਆਇਆ। ਖਾਮੋਸ਼ੀ ਆਉਂਦੀ ਸੀ ਅਤੇ ਮਾਂ ਦੀ ਆਵਾਜ਼ ਹਰ ਦਿਨ ਹੋਰ ਵੀ ਟੁੱਟਦੀ ਜਾ ਰਹੀ ਸੀ। ਰਾਤ ਦੇ 1:45 ਵਜੇ ਜਦ ਸਾਰਾ ਘਰ ਡੂੰਘੀ ਨੀਂਦ ਵਿੱਚ ਸੀ, ਅਚਾਨਕ ਫੋਨ ਵੱਜ ਪਿਆ, ਜਿਵੇਂ ਕਿਸੇ ਨੇ ਖਾਮੋਸ਼ ਘਰ ਵਿੱਚ ਪੱਥਰ ਸਿੱਟ ਦਿੱਤਾ ਹੋਵੇ। ਸਭ ਡਰੇ ਹੋਏ ਜਾਗ ਉੱਠੇ ਕਿ ਇਸ ਵੇਲੇ ਕਿਸ ਦਾ ਫੋਨ ਹੋ ਸਕਦਾ ਆ। ਸਭ ਤੋਂ ਪਹਿਲਾਂ ਉਸ ਦੀ ਮਾਂ ਉੱਠੀ ਤੇ ਹੌਲੀ-ਹੌਲੀ ਫੋਨ ਵੱਲ ਵੱਧ ਗਈ। ਪੈਰਾਂ ਦੀ ਚਾਲ ਵੀ ਕੰਬਦੀ ਹੋਈ ਸੀ। ਮਾਂ ਦੇ ਦਿਲ ਦੀ ਧੱਕ ਧੱਕ ਕੰਧਾਂ ਵਿੱਚ ਵੱਜਦੀ ਸੁਣਾਈ ਦਿੰਦੀ ਸੀ। ਉਸ ਦੇ ਹੱਥ ਵੀ ਕੰਬ ਰਹੇ ਸਨ, ਪਰ ਉਸਨੇ ਹਿੰਮਤ ਕਰਕੇ ਫੋਨ ਚੁੱਕ ਹੀ ਲਿਆ। ਜਿਵੇਂ ਹੀ ਉਸ ਦੀ ਮਾਂ ਨੇ ਫੋਨ ਚੁੱਕ ਕੇ ਹੈਲੋ ਕਿਹਾ ਤੇ ਅੱਗਿਓਂ ਵੀ ਆਵਾਜ਼ ਆਈ ਤੇ ਫਿਰ Rajveer ਹੌਲੀ-ਹੌਲੀ ਬੋਲਿਆ, ਮਾਂ ਮੈਂ ਆ ਰਿਹਾ ਆ। ਇਹ ਸੁਣ ਕੇ ਮਾਂ ਦੇ ਹੱਥ ਵਿੱਚ ਫੋਨ ਕੰਬਣ ਲੱਗਦਾ ਆ, ਫਿਰ ਹੌਲੀ-ਹੌਲੀ ਹਿੱਲਦਾ ਆ ਅਤੇ ਠੱਕ ਕਰਕੇ ਫਰਸ਼ ਤੇ ਡਿੱਗ ਜਾਂਦਾ ਆ। ਉਸ ਪਲ ਮਾਂ ਦੀ ਦੁਨੀਆ ਰੁਕ ਗਈ। ਨਾ ਰੋ ਸਕੀ, ਨਾ ਬੋਲ ਸਕੀ, ਬਸ ਉਹ ਪੱਥਰ ਵਾਂਗ ਠੰਡੀ ਹੋ ਗਈ। ਅੱਖਾਂ ਵਿੱਚ ਹੰਝੂ ਨਹੀਂ, ਪਰ ਚਿਹਰੇ ਤੇ ਵਿਸ਼ਵਾਸ ਤੇ ਡਰ ਦੋਹਾਂ ਦੀ ਲੜਾਈ ਹੋ ਰਹੀ ਸੀ। ਦਿਲ ਧੱਕਮ ਧੱਕ ਕਰ ਰਿਹਾ ਸੀ, Rajveer ਜਿੰਦਾ ਆ। ਪਰ ਦਿਮਾਗ ਹੌਲੇ ਨਾਲ ਫੁਸਫੁਸਾਇਆ, ਕਿਤੇ ਇਹ ਸੁਪਨਾ ਨਾ ਹੋਵੇ। ਉਸ ਵੇਲੇ ਮਾਂ ਦੀ ਆਤਮਾ ਨੇ ਰੱਬ ਕੋਲੋਂ ਇੱਕ ਪ੍ਰਾਰਥਨਾ ਕੀਤੀ, ਜੇ ਸੁਪਨਾ ਵੀ ਹੋਵੇ। ਤੇ ਮਾਂ ਨੇ ਕਿਹਾ, ਕਿਰਪਾ ਕਰਕੇ ਜਗਾਓ ਨਾ ਮੇਰੇ Rajveer ਨੂੰ। ਮਾਂ ਨੇ ਹੌਲੀ ਜਿਹਾ ਮੂੰਹ ਖੋਲ੍ਹਿਆ, ਅੱਖਾਂ ਵਿੱਚ ਪਾਣੀ ਦੌੜ ਪਿਆ, ਪਰ ਇਹ ਪਹਿਲੀ ਵਾਰ ਸੀ ਕਿ ਉਹ ਰੋ ਨਹੀਂ ਰਹੀ ਸੀ, ਉਹ ਵਿਸ਼ਵਾਸ ਕਰ ਰਹੀ ਸੀ। ਮਾਂ ਨੇ ਫਿਰ ਅੱਗਿਓਂ ਜਵਾਬ ਦਿੱਤਾ, "ਤੂੰ ਸੱਚੀ ਜਿੰਦਾ ਆ Rajveer?" ਤੇ ਅੱਗਿਓਂ Rajveer ਕਹਿੰਦਾ, "ਹਾਂਜੀ ਮੰਮੀ, ਮੈਂ ਜਿੰਦਾ ਆ।" ਫਿਰ ਫੋਨ ਦੀ ਲਾਈਨ ਅਚਾਨਕ ਕੱਟ ਹੋ ਗਈ ਅਤੇ ਪੂਰਾ ਘਰ ਦੁਬਾਰਾ ਚੁੱਪ ਹੋ ਗਿਆ, ਪਰ ਇਸ ਵਾਰੀ ਚੁੱਪ ਵਿੱਚ ਵੀ ਉਮੀਦ ਦੀ ਧੁਨ ਸੀ। ਉਸ ਰਾਤ ਤੋਂ ਬਾਅਦ ਮਾਂ ਨੇ ਫੋਨ ਨਹੀਂ ਤੱਕਿਆ, ਉਹ ਤਾਂ ਦਰਵਾਜ਼ਾ ਤੱਕਣ ਲੱਗ ਪਈ ਸੀ। ਲੋਕ ਕਹਿੰਦੇ ਸਨ ਪਾਗਲ ਹੋ ਗਈ ਆ, ਪਰ ਮਾਂ ਕਹਿੰਦੀ ਸੀ ਪੁੱਤਰ ਦੀ ਆਸ ਰੱਖਣ ਵਾਲੇ ਮਾਪੇ ਕਦੇ ਪਾਗਲ ਨਹੀਂ ਹੁੰਦੇ, ਉਹ ਤਾਂ ਜਿੰਦਾ ਰਹਿੰਦੇ ਨੇ। ਅਤੇ ਮੈਂ ਉਸ ਦਿਨ ਦੀ ਵੇਟ ਕਰਦੀ ਸੀ ਜਦੋਂ ਮੇਰੇ ਘਰ ਦਾ ਦਰਵਾਜ਼ਾ ਖੜਕੇ ਤੇ ਮੇਰਾ ਪੁੱਤਰ ਆ ਜਾਵੇ। ਕਦੇ-ਕਦੇ ਉਮੀਦ ਵੀ ਏਦੇ ਹੀ ਤਾਕਤਵਰ ਹੁੰਦੀ ਆ ਜੋ ਮਰੇ ਹੋਏ ਮਨੁੱਖ ਨੂੰ ਵੀ ਜਿੰਦਾ ਕਰ ਦਵੇ। ਅਤੇ ਫਿਰ Rajveer ਸਾਹਮਣੇ ਸੀ, ਜ਼ਖਮੀ ਨਹੀਂ ਸੀ, ਪਰ ਅੰਦਰੋਂ ਬਹੁਤ ਜ਼ਿਆਦਾ ਟੁੱਟਿਆ ਹੋਇਆ ਸੀ। ਮਾਂ ਨੇ ਕੁਝ ਨਹੀਂ ਕਿਹਾ, ਸਿਰਫ ਗਲੇ ਲੱਗ ਗਈ ਅਤੇ ਰੋਣ ਲੱਗ ਪਈ, ਇੰਨੇ ਜ਼ੋਰ ਨਾਲ ਜਿਵੇਂ ਉਸਨੇ ਜ਼ਿੰਦਗੀ ਨੂੰ ਫਿਰ ਤੋਂ ਦੁਬਾਰਾ ਫੜ ਲਿਆ ਹੋਵੇ। ਅਤੇ ਉਸ ਨੂੰ ਗਲੇ ਲਗਾ ਕੇ ਬੋਲੀ, "ਤੂੰ ਆ ਗਿਆ Rajveer, ਹੁਣ ਕੁਝ ਨਹੀਂ ਚਾਹੀਦਾ ਮੈਨੂੰ, ਬਸ ਏਦਾਂ ਹੀ ਰਹੀਂ ਸਾਡੇ ਨਾਲ ਤੇ ਆਪਣੇ ਬੱਚਿਆਂ ਨਾਲ ਤੇ ਆਪਣੀ ਵਾਈਫ ਨਾਲ।" ਉਹ ਦਿਨ ਘਰ ਦੀ ਫਿਜ਼ਾ ਹੀ ਬਦਲ ਗਈ ਸੀ, ਪਰ ਸਭ ਤੋਂ ਵੱਡਾ ਚਮਤਕਾਰ ਅਜੇ ਹੋਣ ਵਾਲਾ ਸੀ। ਹੌਲੀ ਹੌਲੀ ਨਿੱਕੇ ਨਿੱਕੇ ਪੈਰਾਂ ਦੀ ਚਾਲ ਸੁਣਾਈ ਦਿੱਤੀ। Rajveer ਸੋਫੇ ਤੇ ਬੈਠਾ ਸੀ। ਅਚਾਨਕ ਦੋ ਛੋਟੇ ਬੱਚਿਆਂ ਦੀਆਂ ਕੰਨਾਂ ਆਵਾਜ਼ਾਂ 'ਚ ਪਈਆਂ ਤੇ ਉਸਦੇ ਬੱਚੇ ਕਹਿੰਦੇ, "ਪਾਪਾ, ਪਾਪਾ, ਪਾਪਾ ਆ ਗਏ ਤੁਸੀਂ, ਮੇਰੇ ਪਿਆਰੇ ਪਾਪਾ, I love you so much." ਅਤੇ ਫਿਰ Rajveer ਉੱਤੇ ਨੂੰ ਮੂੰਹ ਉਠਾਉਂਦਾ ਆ। ਅੱਗੇ ਦੋ ਨਿੱਕੀਆਂ ਜ਼ਿੰਦਗੀਆਂ ਖੜੀਆਂ ਸਨ, ਕੁੜੀ ਤੇ ਮੁੰਡਾ। ਦੋਵੇਂ ਬੱਚੇ ਹੌਲੀ ਹੌਲੀ ਉਸ ਵੱਲ ਵੱਧ ਜਾਂਦੇ ਹਨ। ਉਹਨਾਂ ਦੀਆਂ ਅੱਖਾਂ ਵਿੱਚ ਡਰ ਨਹੀਂ, ਜਾਣ ਪਛਾਣ ਸੀ, ਜਿਵੇਂ ਦਿਲ ਹਮੇਸ਼ਾ ਜਾਣਦਾ ਸੀ ਕਿ ਪਾਪਾ ਵਾਪਸ ਆਣੇ ਹੀ ਸੀ। ਉਹ ਸ਼ਾਮ Rajveer ਨੇ ਪਹਿਲੀ ਵਾਰ ਆਪਣੇ ਮੌਨ ਨੂੰ ਆਵਾਜ਼ ਦਿੱਤੀ। ਅੰਦਰੋਂ ਜੋ ਟੁੱਟਿਆ ਸੀ ਉਹ ਬਾਹਰ ਆਉਣਾ ਸ਼ੁਰੂ ਹੋ ਗਿਆ ਸੀ। Rajveer ਟੁੱਟੀ ਆਵਾਜ਼ ਵਿੱਚ ਕਹਿੰਦਾ ਆ, "ਦੋਸਤ ਛੱਡ ਗਏ, ਕੰਮ ਹੱਥੋਂ ਨਿਕਲ ਗਿਆ। ਜੋ ਮੇਰੇ ਦੋਸਤ ਸੀ ਉਹੀ ਮੇਰੇ ਖਿਲਾਫ ਹੋ ਗਏ ਸੀ ਮਾਂ। ਕੋਈ ਹੌਸਲਾ ਦੇਣ ਵਾਲਾ ਨਹੀਂ ਸੀ, ਨਾ ਫੋਨ, ਨਾ ਮੈਸੇਜ, ਨਾ ਕਿਸੇ ਦਾ ਕੋਈ ਸਾਥ ਸੀ। ਸਟ੍ਰੈਸ ਮੈਨੂੰ ਅੰਦਰੋਂ ਅੰਦਰੀ ਖਾ ਰਹੀ ਸੀ ਮਾਂ। ਇੱਕ ਦਿਨ ਨਹੀਂ ਮਾਂ, 40-45 ਦਿਨ ਤੱਕ ਸਟ੍ਰੈਸ ਮੈਨੂੰ ਖਾਂਦੀ ਰਹੀ। ਮੈਂ ਫੋਨ ਇਸ ਕਰਕੇ ਨਹੀਂ ਕੀਤਾ ਕਿਉਂਕਿ ਮੈਂ ਨਹੀਂ ਚਾਹੁੰਦਾ ਸੀ ਤੁਸੀਂ ਮੇਰੀ ਟੁੱਟੀ ਹੋਈ ਆਵਾਜ਼ ਸੁਣੋ, ਪਰ ਅੱਜ ਜਦੋਂ ਮੈਂ ਦੁਬਾਰਾ ਤੇਰੇ ਘਰ ਦੀ ਚੌਖਟ ਪਾਰ ਕੀਤੀ ਨਾ, ਲੱਗਿਆ ਮਾਂ ਮੈਂ ਫਿਰ ਤੋਂ ਦੁਬਾਰਾ ਜਨਮ ਲੈ ਲਿਆ, ਇੱਕ ਨਵਾਂ Rajveer ਜਿਸ ਨੂੰ ਹੁਣ ਟੁੱਟਣ ਦਾ ਡਰ ਹੀ ਨਹੀਂ। ਦੋਸਤੋ, ਜੇ ਤੁਸੀਂ ਵੀ ਕਿਸੇ ਮੁਸ਼ਕਲ ਵਿੱਚ ਫਸੇ ਹੋ ਤਾਂ ਘਬਰਾਓ ਨਾ। ਰਾਤਾਂ ਦੇ ਹਨੇਰੇ ਕਿੰਨੇ ਵੀ ਜ਼ੋਰ ਲਾ ਲੈਣ, ਘਰ ਦੀ ਰੋਸ਼ਨੀ ਜਿੱਤਦੀ ਜ਼ਰੂਰ ਆ। ਘਰ ਹਮੇਸ਼ਾ ਖੁੱਲ੍ਹਾ ਹੁੰਦਾ ਆ, ਪਰਿਵਾਰ ਕਦੇ ਪਿੱਠ ਨਹੀਂ ਫੇਰਦਾ, ਕਦੇ ਛੱਡਦਾ ਨਹੀਂ, ਕਦੇ ਮੂੰਹ ਨਹੀਂ ਮੋੜਦਾ। ਜਦੋਂ ਦੁਨੀਆ ਸਾਹ ਚੁੱਕਣ ਨਾ ਦੇਵੇ, ਉਹ ਘਰ ਜ਼ਿੰਦਗੀ ਵਾਪਸ ਦੇ ਦਿੰਦਾ ਆ। ਅਤੇ ਦੋਸਤੋ, ਸੱਚ ਆਖੀਏ ਤਾਂ ਕਈ ਵਾਰ ਇੱਕ ਫੋਨ ਕਾਲ ਕਿਸੇ ਦੀ ਜ਼ਿੰਦਗੀ ਬਚਾ ਸਕਦੀ ਆ। ਸ਼ਾਇਦ ਤੁਸੀਂ ਨਹੀਂ ਜਾਣਦੇ ਕਿਸੇ ਦੇ ਦਿਲ ਵਿੱਚ ਉਡੀਕਾਂ ਦੇ ਕਿੰਨੇ ਲੰਮੇ ਲੰਮੇ ਰਾਸਤੇ ਬਣੇ ਹੋਏ ਨੇ। ਅਤੇ ਜਦੋਂ ਸਵੇਰ ਹੋਈ, ਘਰ ਵਾਲੇ ਹੌਲੀ ਹੌਲੀ ਉੱਠੇ। ਮਾਂ ਨੇ ਸਭ ਤੋਂ ਪਹਿਲਾਂ ਦਰਵਾਜ਼ਾ ਵੇਖਿਆ, ਪਰ Rajveer ਕਮਰੇ ਦੇ ਵਿੱਚ ਨਹੀਂ ਸੀ। ਮਾਂ ਨੇ ਹੌਲੀ ਜਿਹਾ ਕਿਹਾ ਸਭ ਨੂੰ, ਸ਼ਾਇਦ ਅਸੀਂ ਸਭ ਨੇ ਇੱਕੋ ਹੀ ਸੁਪਨਾ ਵੇਖ ਲਿਆ। ਹਾਂਜੀ ਦੋਸਤੋ, ਇਹ ਸਭ ਇੱਕ ਸੁਪਨਾ ਹੀ ਸੀ।
ਪਰ ਇਹ ਸੁਪਨਾ ਦਿਲ 'ਚ ਇੱਕ ਵੱਡੀ ਉਮੀਦ ਛੱਡ ਗਿਆ। ਜੇ ਇਹ ਕਹਾਣੀ ਨੇ ਤੁਹਾਡਾ ਦਿਲ ਛੂਹਿਆ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ 'ਚ ਲਿਖੋ ਕੁਛ ਇਹੋ ਜਿਹਾ ਜੋ ਤੁਸੀਂ ਲਿਖਣਾ ਚਾਹੁੰਦੇ ਹੋ, ਜੋ ਤੁਹਾਡਾ ਦਿਲ ਕਰਦਾ। ਬਾਕੀ ਅਸੀਂ ਵਾਪਸ ਆਵਾਂਗੇ ਇੱਕ ਹੋਰ ਸੱਚੀ ਕਹਾਣੀ ਨਾਲ। ਇੱਥੇ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।